ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਾਂ ਆਹ ਗੇਟ ਫਿੱਟ ਕਰਾ ਦਿੰਦੇ ਆ ਪਹਿਲੋਂ, ਠੀਕ ਹੈ ਜੀ। ਤੇ ਇਹਦੇ ਵਿੱਚ ਕੀ ਹੁੰਦਾ ਹੈ ਕਿ ਹੁਣ ਪਹਿਲੋਂ ਵੀਰ ਹੋਣਾਂ ਦੀ ਸਲਾਹ ਕਿ ਆਪਾਂ ਟਾਇਲ ਲਾ ਲਈਏ, ਟਾਇਲ ਦਾ ਹੱਕ ਤੇ ਚਲੋ ਥੋੜਾ ਬਹੁਤਾ ਹੈਗਾ ਸੀ, ਠੀਕ ਹੈ ਜੀ। ਹੁਣ ਵੀਰ ਹੋਣਾਂ ਦੀ ਕੀ ਸਲਾਹ ਬਣੀ ਹੈ ਕਿ ਆਪਾਂ ਇੱਥੇ ਲਾਉਣਾ ਆ ਗ੍ਰੇਨਾਈਟ, ਵੀ ਜਿੱਦਾਂ ਆਪਾਂ ਰੈਂਪ ਲਾਤਾ ਆ ਤੇ ਰੈਂਪ ਦਾ ਨਾਲ ਦਾ ਸੇਮ ਆਪਾਂ ਪੱਥਰ ਉੱਪਰ ਲਾਉਣਾ ਆ। ਸਲਾਹ ਚੇਂਜ ਹੋ ਗਈ, ਠੀਕ ਹੈ ਜੀ। ਤੇ ਉਹਦੇ ਵਿੱਚ ਕੀ ਚੱਕਰ ਪੈਂਦਾ ਆ ਵੀ ਜਿੱਦਾਂ ਮੰਨ ਲਓ ਆਪਾਂ ਇਹ ਜਾਣਕਾਰੀ ਦੇਣਾ ਚਾਹੁੰਦੇ ਆ ਵੀ ਇਹਦੇ ਵਿੱਚ ਘੱਟੋ ਘੱਟ ਵੀ ਜੇ ਪੱਥਰ ਲਾਉਣਾ ਤੇ ਦੋ ਤੋਂ ਢਾਈ ਇੰਚ ਸਪੇਸ ਹੋਣੀ ਚਾਹੀਦੀ ਆ। ਹੁਣ ਆਹ ਚੈੱਕ ਕਰ ਸਕਦੇ ਜੇ ਵੀ ਇਹਦੇ ਵਿੱਚ ਜੇ ਆਪਾਂ ਟਾਇਲ ਵੀ ਰੱਖ ਦਈਏ ਨਾ, ਤੇ ਟਾਇਲ ਵੀ ਰੱਖ ਕੇ ਤੇ ਦਰਵਾਜ਼ਾ ਜਿਹੜਾ ਖੁੱਲਦਾ ਨਹੀਂ ਆ, ਬੰਦ ਨਹੀਂ ਹੁੰਦਾ, ਵੇਖੋ, ਠੀਕ ਹੈ ਜੀ। ਤੇ ਇਹਦੇ ਵਿੱਚ ਮੰਨ ਲਓ ਜੇ ਪੱਥਰ ਲਾਉਣਾ ਤੇ ਪੱਥਰ ਦੇ ਵਿੱਚ ਇਹਦੇ ਵਿੱਚ ਘੱਟੋ ਘੱਟ ਦੋ ਤੋਂ ਢਾਈ ਇੰਚ ਦਾ ਗੈਪ ਹੋਵੇ ਜਿਹੜਾ ਇਹਦੇ ਵਿੱਚ ਪੱਥਰ ਲੱਗ ਜਾਂਦਾ ਆ, ਠੀਕ ਹੈ ਜੀ। ਇਹ ਚੀਜ਼ ਦਾ ਥੋੜਾ ਕੁ ਵੀਰ ਮੇਰੇ ਜਿਹੜਾ ਗੇਟ ਲਾਉਂਦੇ ਆ ਉਹ ਜ਼ਰੂਰ ਧਿਆਨ ਰੱਖਿਆ ਕਰਨ ਵੀ ਜੇ ਪੱਥਰ ਲਵਾਉਣਾ ਜਾਂ ਮਾਲਕਾਂ ਨੇ ਟਾਇਲ ਲਵਾਉਣੀ, ਉਸ ਹਿਸਾਬ ਦੇ ਨਾਲ ਇਹ ਕੰਮ ਕਰ ਦਿਆ ਕਰਨ। ਬਾਕੀ ਵੀਡੀਓ ਵਧੀਆ ਲੱਗਦੀ ਆ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।